ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਪਿੰਡ ਸੇਹ 'ਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ। ਦੱਸ ਦਈਏ, ਸਮਰਾਲਾ ਦੇ ਪਿੰਡ ਸੇਹ ਵਿੱਚ ਫੌਜੀ ਭਰਾਵਾਂ ਦੇ ਯਤਨਾਂ ਸਦਕਾ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ। ਜ਼ਿਕਰਯੋਗ ਹੈ ਕਿ ਪਿੰਡ ਸੇਹ ਦੇ ਵਿਸ਼ਵ ਯੁੱਧ ਵਿੱਚ 25 ਫੌਜੀ ਸਨ।
ਪਹਿਲਾਂ ਤਾਂ ਜੀ ਸਾਰੇ ਹੀ ਸਮੂਹ ਨਗਰ ਨਿਵਾਸੀ ਪਿੰਡ ਸੇਹ ਦਾ, ਸਾਰੇ ਬਜ਼ੁਰਗਾਂ, ਭੈਣਾਂ, ਭਰਾਵਾਂ ਦਾ ਬਹੁਤ ਹੀ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਸਰਪੰਚੀ ਦੀ ਸੇਵਾ ਦਿੱਤੀ ਗਈ ਹੈ ਜੀ। ਤੇ ਸਾਡੇ ਖਾਸ ਤੌਰ ਤੇ ਕਰਨਲ ਦਲੇਰ ਸਿੰਘ ਜੀ, ਜਿਨ੍ਹਾਂ ਨੇ ਸਰਬਸੰਮਤੀ ਕਰਾਉਣ 'ਚ ਆਪਣਾ ਵਡਮੁੱਲਾ ਯੋਗਦਾਨ ਪਾਇਆ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਮਹਾਰਾਜ ਨੇ ਕਿਰਪਾ ਕਰੀ ਆ, ਸਰਪੰਚੀ ਕਰਨ ਦਾ ਮੌਕਾ ਦਿੱਤਾ, ਤਾਂ ਆਪਾਂ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚੋਂ, ਜਿਉਂ ਕਿ ਅੱਜ ਦਾ ਘੜੀ ਕੋਹੜ ਬਣਿਆ ਪਿਆ ਜੀ, ਨਸ਼ਿਆਂ ਨੂੰ ਖਤਮ ਕਰਾਂਗੇ। ਉਸ ਤੋਂ ਉਪਰੰਤ ਜੋ ਵੀ ਆਪਣੀ ਐਜੂਕੇਸ਼ਨ ਆ, ਹੈਲਥ ਸਿਸਟਮ ਆ, ਉਹਨੂੰ ਵੱਧ ਤੋਂ ਵੱਧ ਸੁਧਾਰਨ ਦਾ ਜਿੰਨਾ ਸਾਤੋਂ ਹੋ ਸਕਿਆ, ਸਾਰੀ ਮੈਂਬਰ ਪੰਚਾਇਤ ਰਲ ਮਿਲ ਕੇ ਜੀ ਪਿੰਡ ਦੇ ਵਿਕਾਸ ਵਿੱਚ, ਪਿੰਡ ਦੀ ਤਰੱਕੀ ਵਿੱਚ ਜਿੰਨਾ ਵੀ ਸਾਰੀ ਸਮੂਹ ਪੰਚਾਇਤ ਤੋਂ ਹੋ ਸਕਿਆ, ਅਸੀਂ ਆਪਣਾ ਬਣਦਾ ਯੋਗਦਾਨ ਪਾਵਾਂਗੇ।
ਇੱਕ ਬੜਾ ਇਤਿਹਾਸਿਕ ਦਿਨ ਹੈ, ਜਦ ਪਿੰਡ ਸੇਹ 'ਚ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਇੱਕ ਮਤਾ ਕੀਤਾ ਹੈ ਆਪਣੀ ਅਗਲੀ ਪੰਚਾਇਤ ਬਣਾਉਣ ਲਈ। ਇਹ ਪਿੰਡ 'ਚ ਪਹਿਲੀ ਵਾਰੀ ਹੋਇਆ ਹੈ ਤੇ ਇਸ ਵਿੱਚ ਸਾਰੇ ਪਿੰਡ ਵਾਲਿਆਂ ਦਾ ਬਹੁਤ ਬੜਾ ਯੋਗਦਾਨ ਰਿਹਾ ਹੈ। ਖਾਸ ਕਰ ਯੋਗਦਾਨ ਰਿਹਾ ਹੈ ਸਾਡੇ ਮੁੰਡੇ ਦਾ, ਰਮਨਦੀਪ ਦਾ, ਜਿਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਣੀ ਕੈਂਡੀਡੇਸੀ ਦੀ ਕੁਰਬਾਨੀ ਦਿੱਤੀ ਤੇ ਸਾਡੇ ਵੀਰ ਨੂੰ ਸਰਪੰਚ ਬਣਾਇਆ, ਰਿੰਕੂ ਨੂੰ। ਇਹ ਪਿੰਡ ਲਈ ਬਹੁਤ ਵੱਡੀ ਉਪਲਬਧੀ ਹੈ, ਕਿਉਂਕਿ ਫਾਲਤੂ ਦੀਆਂ ਇਲੈਕਸ਼ਨ ਕੈਂਪੇਨਿੰਗ ਤੇ ਆਪਣਾ ਉਹਦੇ ਟਾਈਮ ਵਾਸਤੇ ਐਨਰਜੀ ਵੇਸਟ ਕਰਨ ਤੋਂ ਚੰਗਾ ਲੋਕਾਂ ਨੇ ਆਪਣੀ ਸਹਿਮਤੀ ਬਣਾ ਕੇ ਭਾਈਚਾਰੇ ਨਾਲ ਮਿਲ ਵੰਡ ਕੇ ਪਿਆਰ ਨਾਲ ਰਹਿਣ ਦਾ ਸੋਚਿਆ ਹੈ। ਇਹਦੇ ਨਾਲ ਸਭ ਤੋਂ ਬੜੀ ਚੀਜ਼ ਇਹ ਹੋਏਗੀ ਕਿ ਜਿੰਨੇ ਵੀ ਹੁਣ ਤੁਹਾਡੇ ਕੋਲ ਕੰਮ ਆਉਂਦੇ ਨੇ, ਪਹਿਲੀ ਗੱਲ ਤਾਂ ਜਿਹੜੀਆਂ ਗਵਰਨਮੈਂਟ ਦੀਆਂ ਗ੍ਰਾਂਟਾਂ ਨੇ, ਉਹਨਾਂ ਨੂੰ ਯੂਟਿਲਾਈਜ਼ ਕਰਨ ਦਾ ਰੋਡ ਮੈਪ ਆਲਰੇਡੀ ਬਣਿਆ ਹੋਇਆ, ਲੋਕਾਂ ਨੇ ਬਣਾ ਲਿਆ ਹੈ। ਤੇ ਇਹ ਤੋਂ ਬਾਅਦ ਮੈਨੂੰ ਪੂਰੀ ਉਮੀਦ ਹੈ ਕਿ ਇਹਨਾਂ ਮੁੰਡਿਆਂ ਦਾ ਜਨੂਨ, ਐਨਰਜੀ ਤੇ ਬਜ਼ੁਰਗਾਂ ਦੀ ਗਾਈਡੈਂਸ, ਇਹਦੇ ਨਾਲ ਇਸ ਪਿੰਡ ਦੀ ਹੁਣ ਤਰੱਕੀ ਦਾ ਨਵਾਂ ਯੁੱਗ ਸ਼ੁਰੂ ਹੋਣ ਵਾਲਾ ਹੈ। ਮੈਨੂੰ ਪੂਰੀ ਉਮੀਦ ਹੈ ਪਿੰਡ ਬਹੁਤ ਜ਼ਿਆਦਾ ਚੰਗੀ ਤਰੱਕੀ ਕਰੇਗਾ। ਪਿੰਡ ਦੇ ਲੋਕਾਂ ਦੀ ਤੁਹਾਡੇ ਤੋਂ ਬਹੁਤ ਆਸ ਹੈ। ਸਾਰੇ ਲੋਕ ਹੁਣ ਤੁਹਾਡੇ ਵੱਲ ਦੇਖ ਰਹੇ ਨੇ ਕਿ ਹੁਣ ਇੱਕ ਪਹਿਲਾ ਕਦਮ ਤਾਂ ਬਹੁਤ ਸੋਹਣਾ ਚੱਕਿਆ ਗਿਆ ਸਹਿਮਤੀ ਨਾਲ ਪੰਚਾਇਤ ਬਣਾਉਣ ਦਾ। ਇਹ ਤੋਂ ਬਾਅਦ ਅੱਗੇ ਲੋਕਾਂ ਨੂੰ ਜਵਾਬ ਦੇਣਾ ਪੈਣਾ। ਇਹ ਬਹੁਤ ਬੜੀ ਜ਼ਿੰਮੇਵਾਰੀ ਵਾਲੀ ਗੱਲ ਹੈ। ਮੇਰੀ ਇੱਕੋ ਹੀ ਸਲਾਹ ਰਹੂਗੀ, ਆਪਣਾ ਕੰਮ ਚੰਗੀ ਤਰ੍ਹਾਂ ਨਾਲ ਕਰਨ, ਮਨ ਨੀਵਾਂ ਤੇ ਮੱਤ ਉੱਚੀ ਰੱਖਣ, ਸਾਰੇ ਲੋਕਾਂ ਨਾਲ ਆਪਣਾ ਪਿਆਰ ਨਾਲ ਰਹਿਣ, ਭਾਈਚਾਰੇ ਨਾਲ ਰਹਿਣ ਤੇ ਅੱਗੇ ਵਾਧਾ ਹੀ ਵਾਧਾ ਹੈ।
ਗੁਰੂ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਸਾਡੇ ਪਿੰਡ ਸੇਹ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ। ਜੇਕਰ ਸਾਡੇ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਇਸ ਦਾ ਇਤਿਹਾਸ ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਆ। ਜਿਵੇਂ ਕਿ ਵਰਲਡ ਵਾਰ ਫਸਟ ਦੇ ਵਿੱਚ ਸਾਡੇ ਪਿੰਡ ਤੋਂ ਤਕਰੀਬਨ 25 ਫੌਜੀ ਸੀਗੇ ਜੋ ਵਰਲਡ ਵਾਰ ਫਸਟ ਦੇ ਵਿੱਚ ਜਿਨ੍ਹਾਂ ਨੇ ਆਪਣੀ ਸ਼ਮੂਲੀਅਤ ਕੀਤੀ ਸੀ, ਤੇ ਉਸ ਤੋਂ ਬਾਅਦ ਤਿੰਨ ਆਜ਼ਾਦੀ ਘੁਲਾਟੀਏ ਨੇ ਸਾਡੇ ਪਿੰਡ ਦੇ ਵਿੱਚੋਂ। ਤੇ ਜੇਕਰ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਕਰਨਲ ਸਾਹਿਬ, ਤਿੰਨ ਤਿੰਨ ਕਰਨਲ ਨੇ ਸਾਡੇ ਪਿੰਡ ਦੇ, ਤੇ ਬਹੁਤ ਜ਼ਿਆਦਾ ਗਿਣਤੀ ਆ ਮਾਸਟਰਾਂ ਦੀ ਤੇ ਬਹੁਤ ਜ਼ਿਆਦਾ ਗਿਣਤੀ ਆ ਫੌਜੀ ਵੀਰਾਂ ਦੀ। ਤੇ ਜਿਹੜੀ ਸਰਬਸੰਮਤੀ ਦੇ ਨਾਲ ਇਹਨਾਂ ਨੇ ਸਾਨੂੰ ਚੁਣਿਆ ਆ, ਪੰਚਾਇਤ ਨੂੰ ਪੂਰੀ ਨੂੰ ਚੁਣਿਆ ਆ, ਤੇ ਅਸੀਂ ਪੰਚਾਇਤ ਵੱਲੋਂ ਵਾਅਦਾ ਕਰਦੇ ਹਾਂ ਕਿ ਜਿਹੜੇ ਵੀ ਪਿੰਡ ਦੇ ਕੰਮ ਸੀਗੇ ਵਿਚਾਲੇ ਰੁਕੇ ਹੋਏ ਨੇ, ਉਹਨਾਂ ਨੂੰ ਅਸੀਂ ਅੱਗੇ ਤੋਰਾਂਗੇ ਤੇ ਨਵੇਂ ਕੰਮ ਜਿਹੜੇ ਹੈਗੇ ਨੇ ਉਹ ਵੀ ਕਰਾਂਗੇ, ਤੇ ਜਿਹੜੇ ਕੰਮ ਹੋਏ ਹੋਏ ਨੇ ਉਹਨਾਂ ਨੂੰ ਅਪ ਟੂ ਡੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਪਿੰਡ ਦੇ ਸਾਰੇ ਫੌਜੀ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਮਤਲਬ ਕਿ ਇੰਨਾ ਯੋਗਦਾਨ ਪਾਇਆ ਤੇ ਇੰਨਾ ਜ਼ੋਰ ਲਾ ਕੇ ਪਿੰਡ ਦੀ ਜਿਹੜੀ ਪੰਚਾਇਤ ਦੀ ਹੈਗੀ ਆ, ਸਰਬਸੰਮਤੀ ਨਾਲ ਪੰਚਾਇਤ ਨੂੰ ਬਣਾਇਆ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਨਗਰ ਦਾ, ਵਾਰਡ ਵਾਸੀਆਂ ਦਾ, ਸਭ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।